ਹੋਰ ਫਿਰ?
ਵਧੀਆ ਤਾਇਆ, ਆਹ ਤਾਇਆ ਆਪਣੇ ਖੇਤ।
ਅੱਛਾ, ਕਦੋਂ ਗਏ ਸੀ? ਹੁਣ ਹੀ ਆਏ ਹੋ ਹਜੇ, ਹੈਂ?
ਨਾ ਨਾ, ਅਸੀਂ ਤਾਂ ਉਰੀ ਹੁੰਦੇ ਆ,
ਅੱਛਾ,
ਘਰੇ ਤਾਂ ਅਸੀਂ ਮਾੜਾ ਮੋਟਾ ਹੀ ਜਾਂਦੇ ਆ।
ਠੀਕ ਆ ਠੀਕ ਆ। ਹੋਰ ਫਿਰ?
ਆਹ ਕੋਠਾ ਹੈਗਾ, ਇਹ ਇੱਟਾਂ ਦਾ ਹੈਗਾ, ਆਪਣਾ ਨਹੀਂ ਹੈਗਾ।
ਅੱਛਾ, ਇੱਟਾਂ ਨਹੀਂ ਹੁੰਦਾ ਕਿ ਲੋਹੇ ਦਾ ਹੁੰਦਾ ਕੋਠਾ?
ਹਾਂ ਹਾਂ, ਆਪਣਾ ਨਹੀਂ ਹੈਗਾ।
ਚੱਲ ਚੱਲ, ਬਾਲਾ ਜਾਣਾ ਬੋਲ।
ਤਾਇਆ ਆ ਲੈ ਆ ਤੂੰ ਹੀ ਰਗੜਨ ਨੂੰ।
ਤੂੰ ਹੀ ਰਗੜ ਨਹੀਂ, ਕੰਮ ਬਹੁਤ ਆਉਂਦੀ ਐ।
ਹਾਂ, ਮਤਲਬ ਝਾਵੇਂ ਦਾ ਕੰਮ ਦਿੰਦੀ ਹੈ ਚੀਜ਼।
ਹਾਂ, ਝਾਵੇਂ ਦਾ ਕੀ, ਭਾਂਡੇ ਮਾਂਜ ਲੈ ਤੇ ਨਾ ਕੁਛ ਕਰ ਲੈ।
ਹਾਂ, ਇਹਦਾ ਬਾਹਰਲੇ ਮੁਲਕਾਂ ਦਾ,
ਬੁਰਛ ਹੈ ਇੱਕ ਤਰ੍ਹਾਂ ਦਾ, ਹੁਣ ਤਾਂ ਰੈਡੀਮੇਡ ਬੁਰਸ਼ ਆ ਗਏ।
ਬਾਹਰਲੇ ਮੁਲਕਾਂ ਦਾ ਪੈਕ ਕਰਕੇ ਵੇਚਣ ਲੱਗ ਗਏ ਇਹਨੂੰ।
ਹਾਂ, ਆ ਗਿਆ ਕੋ ਚੌਲੇ ਆਪਣੀ ਨੇ ਲਾਈ ਹੋਈ ਸਬਜ਼ੀ ਹੈ।
ਤੋਰੀ ਦੀ ਉਹ ਹੈ ਨਾਲ ਸੁੱਕੀ।
ਹੋਰ ਵੀ ਉਹ ਕਿੱਥੇ ਕਿੱਦਾਂ ਕਾਏ?
ਇਹ ਐਂ ਦੇਖ ਲਾ ਤਾਇਆ, ਹੋ ਖੰਭਾ ਨੀ ਨਾ ਤੈਨੂੰ
ਖੰਬੇ ਤਾਂ ਬਾਲ ਹੀ ਨਹੀਂ ਭਈ, ਹੁਣ ਬਚਾਲੜਾ ਦੀ
ਜਿਹੜਾ ਪਰਲਾ ਜਿੱਡਾ ਵੀ ਦੂਰ ਤੱਕ ਖੰਭਾ ਦਿੰਦਾ,
ਖੰਬਾ ਤਾਂ ਫਿਰ ਉਹ ਟਾਵਰ ਵੀ ਦੀਦਾ ਮੈਨੂੰ ਤਾਂ।
ਉਹ ਲਫਾਫਾ ਟੰਗਿਆ ਹੋਇਆ ਖੰਭੇ ਤੇ, ਜ਼ੂਮ ਕਰ ਲਾ ਮੜੀ ਜੀ,
ਅੱਛਾ, ਸਮਝ ਗਿਆ ਸਮਝ ਗਿਆ ਮੈਂ।
ਉੱਥੋਂ ਤੱਕ ਆਪਣਾ ਕੋਈ ਮਤਲਬ ਨਹੀਂ ਹੈਗਾ ਨਾ।
ਹੈ ਹੀ ਨਹੀਂ, ਉਹ ਤਾਂ ਮੈਨੂੰ ਪਤਾ ਸੀ।
ਆ ਜਿਹੜਾ ਕਿਆਰਾ, ਆ ਕਿਆਰਾ,
ਆਪਣਾ
ਹਾਂ,
ਇਹ ਅਸੀਂ ਵੇਚਤਾ ਸੀ ਪਹਿਲਾਂ ਵਾਲੇ ਸਾਲ।
ਵੇਚ ਕੇ ਖਾ ਕੇ ਖਾਵਾਂਗੇ ਹੋਰ ਹੁਣ ਕੀ
ਇੱਧਰਲਾ ਵੇਚ
ਉਸ ਦਾ ਕਰੀ ਆ।
ਮੁੱਲ। ਹਾਂ, ਲੈ ਤਾਂ ਸਕਦੇ ਨਹੀਂ।
ਤੂੰ ਰਿਸ਼ਤਾ ਕਰਾਉਣਾ ਕਿਵੇਂ ਮਰਜ਼ੀ ਕਰਾ, ਸ਼ਾਮ ਤੈਨੂੰ ਤੋਲਾ ਅਸੀਂ ਪਾ ਦਾਂਗੇ।
ਰਿਸ਼ਤਾ ਤਾਂ ਹੋ ਜੂ ਐ, ਹੁਣ ਭਾਈ ਜ਼ਮੀਨ ਵੀ ਦੇਖਣੀ ਕਿ ਗੱਪ ਵਾਲੇ ਮਾਰਦੇ ਨੇ ਲੋਕ।
ਆਹ ਦੇਖ ਬਾਗ ਲੱਗਿਆ ਹੋਇਆ ਸਾਡੇ ਕਿੰਨੂ ਵਾਲਾ।
ਅੱਛਾ,
ਹਾਂ,
ਆ ਸਾਰਾ ਕਿੰਨੂਆਂ ਦਾ ਬਾਗ ਆਪਣਾ ਹੀ ਹੈ।
ਤਿੰਨ ਤਾਂ ਬੂਟੇ ਨੇ ਬਾਗ
ਤੇਰਾਂ ਸੌ ਕਿੰਨੂ ਉਤਰਿਆ ਸੀ ਪਹਿਲਾਂ ਵਾਲੀ ਵਾਰੀ ਤੇ ਮਰੀ ਨਾ।
ਹੈ।
ਤੇਰਾਂ ਸੌ ਕਿੰਨੂ।
ਰੇੜੀ ਭਰ ਗਈ ਤੇ ਇਹਦੇ ਵਾਲੀ ਸਾਰੀ ਕਿੰਨੂਆਂ ਦੀ।
ਤੇਰਾ ਕਹਿਣਾ ਜ਼ੀਰੋ ਤਾਂ ਊਂ ਲਾ ਦਿੰਦਾ ਨਾਲ ਤੂੰ।
ਤੂੰ ਯਾਰ ਵਿਆਹ ਕਰਾਉਣਾ ਕਿ ਨਾ?
ਵਿਆਹ ਹੀ ਕਰਾਉਂ ਫਿਰ ਤੂੰ ਗੱਪ ਨਾ ਨਾ ਮਾਰ, ਮੈਂ ਜਾਣੂ, ਮੈਂ ਸਿਆਣਾ ਬੰਦਾ, ਮੈਨੂੰ ਕਦ ਤੇਰਾਂ ਸੌ ਤਾਂ ਕਿੰਨੂ ਹੀ ਲੱਗਦਾ, ਊਈਂ ਗੱਪ ਮਾਰੀ ਇਹਨੂੰ ਤੇ ਫੈਂਟਰ ਮਾਰ।
ਤੈਨੂੰ ਸਾਂਪ ਕਾਹਦੀ ਪਾਵਾਂਗੇ ਸੀ ਆਪਾਂ ਨੀ।
ਤੇਰਾਂ ਕਿੰਨੂ ਹੋਣਗੇ, ਜ਼ੀਰੋ ਨਾ ਨਾਲ ਲਾਇਆ ਕਰੋ।
ਚੰਗਾ ਤੂੰ ਚੱਲ ਯਾਰ।
ਹਾਂ, ਰਿਸ਼ਤਾ ਤਾਂ ਮੈਂ ਕਰਾ ਦੂੰ, ਕਰ ਗੱਪ ਹੀ ਵਾਲੇ ਮਾਰਦੇ ਨੇ। ਇਹਨਾਂ ਦਾ ਕਰਾਉਣਾ ਤਾਂ ਪਊਗਾ, ਕਰ ਸਾਂਪ ਵੀ ਤੋਲੇ ਦੀ ਕਹਿੰਦੀ, ਕਹਿੰਦੇ ਨੂੰ ਪਿੱਛੇ ਵੀ ਨਹੀਂ ਹਟ ਸਕਦੇ ਯਾਰ। ਹੈਂ, ਚੱਲ ਕਰਦੇ ਆ ਹੱਲ ਕੋਈ ਇਹਨਾਂ ਦਾ, ਤੋਲੇ ਦੀ ਤਾਂ ਬਣਾਈਏ ਛਾਂਪ। ਹੂੰ, ਚੱਲ ਦੇਖਦੇ ਆ ਮੁਲਾ ਕੇ ਗੋਤ ਮਾਤ ਜੇ ਕਰਦੇ ਆ ਲਟਕੀ ਨਾਲ ਗੱਲ।
ਆਪੀ ਕਰਾਊ ਯਾਰ, ਜਦੋਂ ਲਾਲਚ ਹੋਇਆ ਨਾ ਉਹਨੂੰ ਤੋਲੇ ਦੀ ਛਾਂਪ ਦਾ। ਤੂੰ ਟੈਨਸ਼ਨ ਨਾ ਲੈ, ਆਪੀ ਕਰਾਊ।
ਹਾਂ, ਉਹ ਜਾਣਦਾ ਨਹੀਂ ਮਾੜੇ ਸਮੇਂ ਨੂੰ ਹਲੇ।
ਕਰਾ ਲੈ ਅੱਜ ਕੱਲ ਫਿਰ।
ਗੱਲ ਤਾਂ ਫਿਰ ਕਰਾਉਣੀ ਪਊ। ਕੋਲਾ ਮਾਰ ਲਿਆ, ਕੋਲਾ ਮਾਰ ਲਿਆ ਸੀ।
ਹਾਂ, ਵਧੀਆ ਕਰੇ, ਵਧੀਆ ਕਰਿਆ, ਬਾਹਲੇ ਚਿੱਟੀ ਹੋ ਗਈ ਸੀ। ਹਾਂ,
ਹਾਂ, ਕੋਲੇ ਮਲ ਲੈਣਾ ਹੁੰਦਾ ਮੈਂ ਤਾਂ ਚਾਰ ਕੁ ਦਿਨਾਂ ਬਾਅਦ।
ਓਏ ਕੋਲੇ ਨਾ ਮਲਿਆ ਕਰ, ਕਲਫ ਕਰਾ ਲਿਆ ਕਰ, ਲੈ ਜਾ ਕਰ ਸੌ ਪੰਜਾਹ ਰੁਪਇਆ ਲਾ ਦਿਆ ਕਰ, ਕੁਛ ਨਹੀਂ ਹੁੰਦਾ।
ਕੋਈ ਗੱਲ ਨਹੀਂ।
ਹਾਂ, ਇੰਨੇ
ਚੰਗਾ ਫਿਰ ਸਮੇਂ ਜਾਨਾ ਮੈਂ ਤਾਂ ਬਈ ਹੈਂ।
ਚੰਗਾ ਬਣਾ ਲਈ ਗੱਲ।
ਚੰਗਾ ਫਿਰ ਮਾੜੇ ਹੈ। ਉਹ ਛੱਡ ਦੇ ਬੌਲੇ ਤੇ ਮਾੜਾ ਨਾ ਮਾੜਾ ਲੱਗ ਜਾਣ ਹੀ ਬਾਲੀ ਆ ਯਾਰ।
ਓਏ ਛੱਡ ਛੱਡ ਦੇ, ਛੱਡ ਦੇ।
ਤੇ ਬੌਲਾ ਜਿਹੜਾ ਹੱਥ ਦੱਬਦਾ ਯਾਰ।
ਹੋਰ ਉਹ ਰੋਟੀਆਂ ਘਟਾਉਣੇ ਇਹਦੀਆਂ ਹੁਣ।
ਘਟਾ ਦੇ ਉਹਨੂੰ ਤਾਂ ਕਿਤੇ ਖਲ ਖੁਲ ਨੂੰ ਨੱਪਾਉਣ ਲੱਗ ਜੀ ਕਿਤੇ ਹੋਰ ਸਿਆਪਾ।
ਭਾਈ ਮਾੜਾ ਨਾ ਧਰਿਆ ਇਹਦਾ।
ਨਾ ਹੀ ਲੱਗਦਾ ਮਾੜਾ ਮੂੜਾ ਤਾਂ ਨਾਂ ਦੀ ਆ ਕਹਿੰਦੇ ਤਾਂ ਝੋਟਾ ਏ। ਹੋਰ ਚੰਗਾ ਫਿਰ ਮੈਂ ਚੱਲਦਾ ਸਮੇਂ।
ਕਾ ਚਾਦਰਾ ਜਾਣਾ ਫਸਾਲੀ ਨਾਲੇ।
ਕੋਈ ਨੀ ਕੋਈ ਨੀ, ਇਹਦੀ ਨਾ ਟੈਨਸ਼ਨ ਲੈ।
ਆਹੋ, ਫੋਟੋ ਭੇਜ ਦੀ ਮੈਨੂੰ।
ਹਾਂ ਹਾਂ, ਫੋਟੋ ਭੇਜ ਦੂੰ ਤੈਨੂੰ, ਕੋਈ ਨੀ, ਹੀਰਾ ਨਾ ਤੂੰ ਫੋਟੋ ਨੂੰ।
ਆਹੋ ਆਹੋ,
ਕੋਈ ਨੀ ਜੇ ਨੱਟ, ਕੋਈ ਨੀ ਕੋਈ ਨੀ।
ਲੰਘ ਜਾ ਹੁਣ ਦੇਖ ਕੇ ਅੱਗੇ ਪਿੱਛੇ, ਅੱਗੇ ਪਿੱਛੇ ਨਾ ਦੇਖਿਆ ਕਰ ਵਾਲਾ।
ਟਾਈਮ ਤਾਂ ਮੈਂ ਚੱਕ।